ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਦੇ ਤਕਨੀਕੀ ਯੁੱਗ ਵਿੱਚ ਸਾਡਾ ਸਭ ਦਾ ਦਿਲ ਕਰਦਾ ਕਿ ਸਾਡੇ ਹੱਥ ਵਿੱਚ ਐਡਵਾਂਸਡ ਟੈਕਨੋਲੋਜੀ ਹੋਵੇ, ਪਰ ਇਹ ਐਡਵਾਂਸਡ ਟੈਕਨੋਲੋਜੀ ਕਈ ਵਾਰ ਬਹੁਤ ਘਾਤਕ ਸਿੱਧ ਹੋ ਜਾਂਦੀ ਹੈ। ਇਹੀ ਗੱਲ ਹੋਈ ਸੂਰਤ ਦੇ ਇੱਕ ਜੋੜੇ ਨਾਲ। ਗੁਜਰਾਤ ਦੇ ਸੂਰਤ ਵਿੱਚ ਇੱਕ ਜੋੜਾ ਜਦੋਂ ਇੰਟਰਨੈਟ ਬਰਾਊਜ਼ ਕਰ ਰਿਹਾ ਸੀ ਤਾਂ ਉਹ ਦੇਖਦਾ ਕਿ ਉਸ ਦੇ ਕਮਰੇ ਦੀਆਂ ਨਿੱਜੀ ਵੀਡੀਓਜ਼, ਪਰਸਨਲ ਵੀਡੀਓਜ਼ ਇੰਟਰਨੈਟ ਉੱਤੇ ਪਈਆਂ ਨੇ ਤੇ ਉਹ ਦੇਖ ਕੇ ਬਿਲਕੁਲ ਦੰਗ ਰਹਿ ਗਏ। ਪਰੇਸ਼ਾਨੀ ਦੇ ਵਿੱਚ ਜਦੋਂ ਉਹਨਾਂ ਨੇ ਇਸ ਦੀ ਜੜ੍ਹ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਕਮਰੇ ਵਿੱਚ ਜਿਹੜਾ Smart TV ਲੱਗਾ ਸੀ, ਉਹ ਹੈਕ ਹੋ ਚੁੱਕਾ ਸੀ ਤੇ ਉਸ ਟੀਵੀ ਦੇ ਕੈਮਰੇ ਵਿੱਚੋਂ ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਗਈਆਂ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਅਸੀਂ ਘਰਾਂ ਵਿੱਚ Smart TV ਲੈਂਦੇ ਹਾਂ ਤਾਂ ਇਹ ਲੈਣ ਲੱਗੇ ਇਹ ਚੀਜ਼ ਦਾ ਖਿਆਲ ਜ਼ਰੂਰ ਰੱਖੀਏ ਕਿ Smart TV ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਸਿੰਪਲ Smart TV ਹੁੰਦੇ ਨੇ ਜਾਂ ਐਂਡਰੋਇਡ ਟੀਵੀ ਹੁੰਦੇ ਨੇ, ਜਿਨ੍ਹਾਂ ਵਿੱਚ ਕੈਮਰੇ ਦੀ ਫੈਸਿਲਿਟੀ ਨਹੀਂ ਹੁੰਦੀ, ਪਰ ਕੁਝ Smart TV ਐਸੇ ਹੁੰਦੇ ਨੇ ਜਿਨ੍ਹਾਂ ਵਿੱਚ ਲੈਪਟਾਪ ਦੀ ਤਰ੍ਹਾਂ ਇੱਕ ਕੈਮਰਾ ਲੱਗਿਆ ਹੋਇਆ ਹੁੰਦਾ। ਕਈ ਵਾਰ ਲੋਕ ਉਸ ਟੀਵੀ ਦੇ ਰਾਹੀਂ ਕੈਮਰੇ ਦੀ ਤਰ੍ਹਾਂ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਨੇ, ਪਰ ਇਹ ਉਦੋਂ ਘਾਤਕ ਸਿੱਧ ਹੋ ਜਾਂਦਾ ਜਦੋਂ ਇਹ ਹੈਕਰਸ ਦੇ ਹੱਥ ਲੱਗ ਜੇ, ਕਿਉਂਕਿ ਐਂਡਰੋਇਡ ਟੀਵੀ ਜਾਂ Smart TV ਦੇ ਵਿੱਚ ਫੰਕਸ਼ਨਿੰਗ ਤੁਹਾਡੇ ਮੋਬਾਈਲ ਵਰਗੀ ਹੁੰਦੀ ਹੈ। ਜੇਕਰ ਤੁਸੀਂ ਵੀ ਕੋਈ ਟੀਵੀ ਜਾਂ Smart TV ਲੈਣ ਦੀ ਸੋਚ ਰਹੇ ਹੋ ਤਾਂ ਇਸ ਚੀਜ਼ ਦਾ ਖਿਆਲ ਜ਼ਰੂਰ ਰੱਖੋ ਕਿ Smart TV ਬੇਸ਼ੱਕ ਲਓ, ਪਰ ਉਸ ਵਿੱਚ ਕੈਮਰਾ ਨਾ ਹੋਵੇ।